ਫਾਜ਼ਿਲਕਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਪਿੰਡ ਕਟਹਿੜਾ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਬਾਹਰ ਪਿੰਡ ਵਾਲਿਆਂ ਨੇ ਧਰਨਾ ਲਗਾ ਦਿੱਤਾ। ਉਹਨਾਂ ਬੱਚਿਆਂ ਦੇ ਮਾਪਿਆਂ ਨੇ ਧਰਨਾ ਲਗਾ ਦਿੱਤਾ ਔਰ ਇਲਜ਼ਾਮ ਸਕੂਲ ਦੇ ਇੱਕ ਮਾਸਟਰ ਤੇ ਲਾਏ ਗਏ ਕਿ ਮਾਸਟਰ ਸਕੂਲ ਦੇ ਵਿੱਚ ਪੜ੍ਹਦੀਆਂ ਵਿਦਿਆਰਥਣਾਂ ਨੂੰ, ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਅਸ਼ਲੀਲ ਟਿੱਪਣੀਆਂ ਕਰਦਾ, ਜਿਸ ਤੋਂ ਬਾਅਦ ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਦੱਸਿਆ ਜਾ ਰਿਹਾ ਹੈ ਕਿ ਉਸ ਅਧਿਆਪਕ ਨੂੰ ਸਮਝਾਇਆ ਗਿਆ ਸੀ ਔਰ ਫਿਰ ਉਸ ਦੇ ਵੱਲੋਂ ਉਹ ਟਿੱਪਣੀਆਂ, ਛੇੜਛਾੜ ਬਰਕਰਾਰ ਸੀ, ਜਿਸ ਤੋਂ ਬਾਅਦ ਪਿੰਡ ਦੀਆਂ ਕੁੜੀਆਂ ਨੇ ਆਪਣੇ ਮਾਪਿਆਂ ਨੂੰ ਦੱਸਿਆ ਔਰ ਪਿੰਡ ਦੇ ਸਾਰੇ ਇਕੱਠੇ ਹੋ ਕੇ ਸਕੂਲ ਬਾਹਰ ਧਰਨਾ ਲਾਉਣ ਪਹੁੰਚੇ ਤਾਂ ਮੌਕੇ ਤੇ ਪੁਲਿਸ ਫੋਰਸ ਵੀ ਪਹੁੰਚੀ। ਇਲਜ਼ਾਮ ਨੇ ਕਿ ਮਾਸਟਰ ਬਹੁਤ ਵਾਰ ਜਿਹੜਾ ਅਜਿਹੀਆਂ ਕਰ ਚੁੱਕਿਆ ਕਾਰਨਾਮੇ ਕਿ ਕੁੜੀਆਂ ਨੂੰ ਛੇੜਦਾ ਔਰ ਜਦੋਂ ਉਸ ਨੂੰ ਰੋਕਿਆ ਜਾਂਦਾ ਹੈ ਤਾਂ ਅਸ਼ਲੀਲ ਟਿੱਪਣੀਆਂ ਕਰਦਾ, ਜਿਸ ਤੋਂ ਬਾਅਦ ਹੁਣ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਔਰ ਅਧਿਆਪਕਾਂ ਦਾ ਕਹਿਣਾ, ਪ੍ਰਿੰਸੀਪਲ ਦਾ ਕਹਿਣਾ ਹੈ ਕਿ ਸਾਡੇ ਕੋਲ ਲਿਖਤੀ ਸ਼ਿਕਾਇਤ ਮਿਲ ਗਈ ਹੈ, ਅਸੀਂ ਡੀਈਓ ਨੂੰ ਭੇਜ ਦਿੱਤੀ ਹੈ ਔਰ ਅਗਲੀ ਕਾਰਵਾਈ ਜੋ ਵੀ ਹੋਵੇਗੀ ਉਹ ਪਿੰਡ ਵਾਲਿਆਂ ਨੂੰ ਦੱਸ ਦਿੱਤੀ ਜਾਵੇਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੜਕੇ ਤੜਕੇ ਪਿੰਡ ਦੇ ਬਾਹਰ ਕਿੰਨਾ ਇਕੱਠ ਹੋ ਗਿਆ ਔਰ ਇਲਜ਼ਾਮ ਲੱਗੇ ਜਿਹੜੇ ਅਧਿਆਪਕ ਦੇ ਉੱਤੇ। ਅਧਿਆਪਕ ਕੌਣ ਹੈ, ਮਾਪਿਆਂ ਨੇ ਕੀ ਖੁਲਾਸੇ ਕੀਤੇ ਨੇ, ਤੁਹਾਨੂੰ ਉਹ ਵੀ ਸੁਣਾਉਣੇ ਔਰ ਪ੍ਰਿੰਸੀਪਲ ਨੇ ਕੀ ਕਿਹਾ ਉਹ ਸੁਣਾਉਣੇ ਆ।
ਜੀ, ਸਕੂਲ ਵਿੱਚ ਆ ਹੈਗੀ ਵੀ ਜਿਹੜੀ ਕੁੜੀਆਂ ਨੂੰ ਇੰਝ ਹੀ ਗੱਲਾਂ ਕਰਦੇ ਨੇ ਕਿ ਵੀ ਗਲਤ ਬੋਲਦੇ ਹੈਗੇ, ਠੀਕ ਹੈ, ਉਹ ਗਲਤ ਹੈ।
ਜੀ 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 ਅੱਛਾ ਜੀ ਜੀ ਜੀ। ਤੇ ਇਹ ਹਰਕਤਾਂ ਵੀ ਕੋਈ ਕਰਦੇ ਗਾ?
ਹਰਕਤਾਂ ਬਹੁਤ ਕੁਝ ਕਰ ਦਿੰਦਾ ਹੈ ਕੁੜੀਆਂ ਨਾਲ, ਕਦੀ ਕਿੱਥੇ ਲੈ ਜਾਣਾ, ਕਦੀ ਕਿੱਥੇ ਲੈ ਜਾਣਾ। ਉਹ ਇਨਸਾਫ ਚਾਹੀਦਾ ਸਾਨੂੰ ਕੁੜੀਆਂ ਖਾਤਰ।
ਜੀ।
ਡਿਪਟੀ ਮਾਸਟਰ ਹੈ ਕੋਈ ਜੀ, ਉਹ ਕੁੜੀਆਂ ਨਾਲ ਗਲਤ ਹਰਕਤ ਕਰਦਾ ਹੈ, ਤਾਂ ਅਸੀਂ ਆਏ ਹਾਂ ਇਕੱਠੇ ਹੋ ਕੇ। ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਜੀ ਮਾਸਟਰ ਦਾ?
ਮਾਸਟਰ ਦਾ ਰਕੇਸ਼ ਹੈ ਜੀ। ਬਹੁਤ ਵਾਰੀ ਕੀਤੀ ਹੈ, ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਉਹ ਮਾਫੀ ਮੰਗ ਲੈਂਦੇ ਨੇ, ਕੋਈ ਗੱਲ ਨਹੀਂ ਹੈ, ਸਮਝਾ ਦਿਆਂਗੇ, ਸਮਝਾ ਦਿਆਂਗੇ। ਇਸ ਗੱਲ ਦਾ ਕੋਈ ਨਹੀਂ ਨਿਆਂ ਹੁੰਦਾ ਪਿਆ।
ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਹੈ ਫਿਰ ਪ੍ਰਿੰਸੀਪਲ?
ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ, ਹੁਣ ਆਏ ਤੇ ਹੁਣ ਕਹਿੰਦੇ ਤੁਹਾਡੇ ਤੋਂ ਮਾਫੀ ਮੰਗਾ ਦਿਆਂਗੇ।
ਕੀ ਤੁਹਾਡੀ ਮੰਗ ਕੀ ਹੈ ਹੁਣ ਜੀ?
ਸਾਡੀ ਮੰਗ ਇਹ ਹੈ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ, ਵੀ ਇਹ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਜੀ ਜੀ।
ਸਾਨੂੰ ਫੋਨ ਆਇਆ ਸੀ ਇੱਥੋਂ ਸੀਨੀਅਰ ਆਫੀਸਰ ਤੋਂ ਵੀ ਇੱਥੇ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ, ਤੇ ਉਹ ਪੇਰੈਂਟਸ ਇਕੱਠੇ ਹੋਏ ਹੋਏ ਆ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ।
ਜੀ।
ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ, ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ।
ਜੀ ਜੀ।
ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀਗੇ ਵੀ ਤਾਂ ਕਿ ਕੋਈ ਲਾਅ ਐਂਡ ਆਰਡਰ।